ਮੈਸੇਜ ਹੈਗਾ ਵੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਪਰ ਸਾਰੀਆਂ ਚੀਜ਼ਾਂ ਭੁਲਾ ਕੇ ਖੁਸ਼ੀ, ਪਿਆਰ, ਮੁਹੱਬਤ ਰੱਖਣੀ ਚਾਹੀਦੀ ਹੈ ਤਾਂ ਕਿ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੀ ਸੰਗਰਾਂਦ ਹੋਵੇ। ਬਿਲਕੁਲ ਜੀ, ਮਨ ਜੀਤੇ ਜਗ ਜੀਤ, ਮੈਂ ਹਮੇਸ਼ਾ ਕਹਿਣਾ ਜੀ, ਉਹ ਮਨ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਗੁੱਸੇ ਨਾਲ ਲਏ ਫੈਸਲੇ ਕਦੇ ਵੀ ਠੀਕ ਨਹੀਂ ਹੁੰਦੇ। ਆਪਦੇ ਆਪ ਨੂੰ ਕਾਮ ਕਰਕੇ ਹਮੇਸ਼ਾ ਸੋਚ ਸਮਝ ਕੇ ਫਿਰ ਕੋਈ ਫੈਸਲਾ ਲੈਣਾ ਚਾਹੀਦਾ। ਭਾਵੇਂ ਖਿੜਕੇ ਫੁੱਲ ਕੁਮਲਾ ਜਾਂਦੇ ਨੇ, ਸੁੱਕੀ ਟਹਿਣੀ ਤੇ ਫੁੱਟਦੇ ਨੇ ਪੱਤੇ ਇੱਕ ਦਿਨ, ਮਿੱਟੀ ਹੋਏ ਪੁੰਗਰ ਕੇ ਆ ਜਾਂਦੇ ਨੇ।
ਭਾਜੀ, ਅਸੀਂ ਫਿਲਮ ਦੀ ਗੱਲ ਕਰੀਏ ਤਾਂ ਫਿਲਮ ਨੇ ਪੂਰੀ ਜਿਹੜੀ ਤੁਸੀਂ ਐਕਟਿੰਗ ਜ਼ਬਰਦਸਤ, ਜਿਹੜੀ ਇੱਕ ਮਾਸੂਮ ਦੇ ਵਿੱਚ ਜਿਹੜੀ ਤੁਸੀਂ ਐਕਟਿੰਗ ਕੀਤੀ ਹੈ, ਪੂਰੀ ਬਾ ਕਮਾਲ ਸੀ ਸਾਰਾ ਕੁਝ।
Thank you ਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਮੇਰੇ ਕੰਮ ਨੂੰ ਸਰਾਹਿਆ। ਮੈਨੂੰ ਖੁਦ ਜੀ ਆਪਣਾ ਕੰਮ ਕਰਕੇ ਮੈਨੂੰ ਵਧੀਆ ਲੱਗਿਆ। ਸੋ I think ਮੈਂ ਜਸਟਿਸ ਕੀਤਾ ਜੀ ਸਾਹਿਬ ਦੇ ਕਿਰਦਾਰ ਨਾਲ।
ਪਰ ਜੋ ਵੀ ਚੀਜ਼ ਦਿਖਾਈ ਹੈ ਫਿਲਮ ਵਿੱਚ, ਇੱਕ ਸ਼ਰੀਕੇਬਾਜ਼ੀ ਦਿਖਾਈ ਹੈ, ਪਰ ਉਸ ਤੋਂ ਬਾਅਦ ਜਦੋਂ ਬੰਦਾ ਉੱਤੇ ਉੱਠਦਾ ਹੈ ਤਾਂ ਫਿਰ ਬੰਦਾ ਬਹੁਤ ਕੁਝ ਸੋਚਦਾ ਸਮਝਦਾ ਹੈ।
ਬਿਲਕੁਲ ਜੀ, ਇਹੀ ਸਾਡੀ ਸੰਗਰਾਂਦ ਦਾ ਮਤਲਬ ਵੀ ਮੈਸੇਜ ਹੈਗਾ ਵੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਪਰ ਸਾਰੀਆਂ ਚੀਜ਼ਾਂ ਭੁਲਾ ਕੇ ਖੁਸ਼ੀ, ਪਿਆਰ, ਮੁਹੱਬਤ ਰੱਖਣੀ ਚਾਹੀਦੀ ਹੈ ਤਾਂ ਕਿ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੀ ਸੰਗਰਾਂਦ ਹੋਵੇ।
ਵੀ ਜਿਹੜਾ ਇੱਕ ਸੈਕਿੰਡ, ਇੱਕ ਮਿੰਟ ਹੁੰਦਾ, ਜੇਕਰ ਅਸੀਂ ਉਸ ਨੂੰ ਕੰਟਰੋਲ ਕਰ ਲਈਏ ਤਾਂ ਬੰਦਾ ਜਿੱਤ ਜਾਂਦਾ ਜ਼ਿੰਦਗੀ 'ਚ।
ਬਿਲਕੁਲ ਜੀ, ਮਨ ਜੀਤੇ ਜਗ ਜੀਤ, ਮੈਂ ਹਮੇਸ਼ਾ ਕਹਿਣਾ ਜੀ, ਉਹ ਮਨ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਗੁੱਸੇ ਨਾਲ ਲਏ ਫੈਸਲੇ ਕਦੇ ਵੀ ਠੀਕ ਨਹੀਂ ਹੁੰਦੇ। ਆਪਦੇ ਆਪ ਨੂੰ ਕਾਮ ਕਰਕੇ ਹਮੇਸ਼ਾ ਸੋਚ ਸਮਝ ਕੇ ਫਿਰ ਕੋਈ ਫੈਸਲਾ ਲੈਣਾ ਚਾਹੀਦਾ।
ਇੱਕ ਜਿਹੜਾ ਤੁਸੀਂ ਉਹ ਬੋਲਿਆ ਸੀ, ਜਿਹੜਾ ਤੁਹਾਡੇ ਬਾਪ ਨੇ ਉਹ ਸਿਖਾਇਆ ਸੀ, ਉਹ ਯਾਦ ਹੈਗੀ ਕਵਿਤਾ ਦੀ ਲਾਈਨ?
ਹਾਂਜੀ, ਕਿ ਤੂੰ ਬਦਲਦੀਆਂ ਰੁੱਤਾਂ ਦੀ ਪਰਵਾਹ ਨਾ ਕਰ, ਭਾਵੇਂ ਖਿੜਕੇ ਫੁੱਲ ਕੁਮਲਾ ਜਾਂਦੇ ਨੇ, ਸੁੱਕੀ ਟਹਿਣੀ ਤੇ ਫੁੱਟਦੇ ਨੇ ਪੱਤੇ ਇੱਕ ਦਿਨ, ਮਿੱਟੀ ਹੋਏ ਪੁੰਗਰ ਕੇ ਆ ਜਾਂਦੇ ਨੇ।
ਬਿਲਕੁਲ, thank you so much ਭਾਜੀ।
Thank you ਜੀ, thank you. Message ਹੈਗਾ ਵੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਪਰ ਸਾਰੀਆਂ ਚੀਜ਼ਾਂ ਭੁਲਾ ਕੇ ਖੁਸ਼ੀ, ਪਿਆਰ, ਮੁਹੱਬਤ ਰੱਖਣੀ ਚਾਹੀਦੀ ਹੈ ਤਾਂ ਕਿ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੀ ਸੰਗਰਾਂਦ ਹੋਵੇ। ਬਿਲਕੁਲ ਜੀ, ਮਨ ਜੀਤੇ ਜਗ ਜੀਤ, ਮੈਂ ਹਮੇਸ਼ਾ ਕਹਿਣਾ ਜੀ, ਉਹ ਮਨ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਗੁੱਸੇ ਨਾਲ ਲਏ ਫੈਸਲੇ ਕਦੇ ਵੀ ਠੀਕ ਨਹੀਂ ਹੁੰਦੇ। ਆਪਦੇ ਆਪ ਨੂੰ ਕਾਮ ਕਰਕੇ ਹਮੇਸ਼ਾ ਸੋਚ ਸਮਝ ਕੇ ਫਿਰ ਕੋਈ ਫੈਸਲਾ ਲੈਣਾ ਚਾਹੀਦਾ। ਭਾਵੇਂ ਖਿੜਕੇ ਫੁੱਲ ਕੁਮਲਾ ਜਾਂਦੇ ਨੇ, ਸੁੱਕੀ ਟਹਿਣੀ ਤੇ ਫੁੱਟਦੇ ਨੇ ਪੱਤੇ ਇੱਕ ਦਿਨ, ਮਿੱਟੀ ਹੋਏ ਪੁੰਗਰ ਕੇ ਆ ਜਾਂਦੇ ਨੇ।
ਭਾਜੀ, ਅਸੀਂ ਫਿਲਮ ਦੀ ਗੱਲ ਕਰੀਏ ਤਾਂ ਫਿਲਮ ਨੇ ਪੂਰੀ ਜਿਹੜੀ ਤੁਸੀਂ ਐਕਟਿੰਗ ਜ਼ਬਰਦਸਤ, ਜਿਹੜੀ ਇੱਕ ਮਾਸੂਮ ਦੇ ਵਿੱਚ ਜਿਹੜੀ ਤੁਸੀਂ ਐਕਟਿੰਗ ਕੀਤੀ ਹੈ, ਪੂਰੀ ਬਾ ਕਮਾਲ ਸੀ ਸਾਰਾ ਕੁਝ।
Thank you ਜੀ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਮੇਰੇ ਕੰਮ ਨੂੰ ਸਰਾਹਿਆ। ਮੈਨੂੰ ਖੁਦ ਜੀ ਆਪਣਾ ਕੰਮ ਕਰਕੇ ਮੈਨੂੰ ਵਧੀਆ ਲੱਗਿਆ। ਸੋ I think ਮੈਂ ਜਸਟਿਸ ਕੀਤਾ ਜੀ ਸਾਹਿਬ ਦੇ ਕਿਰਦਾਰ ਨਾਲ।
ਪਰ ਜੋ ਵੀ ਚੀਜ਼ ਦਿਖਾਈ ਹੈ ਫਿਲਮ ਵਿੱਚ, ਇੱਕ ਸ਼ਰੀਕੇਬਾਜ਼ੀ ਦਿਖਾਈ ਹੈ, ਪਰ ਉਸ ਤੋਂ ਬਾਅਦ ਜਦੋਂ ਬੰਦਾ ਉੱਤੇ ਉੱਠਦਾ ਹੈ ਤਾਂ ਫਿਰ ਬੰਦਾ ਬਹੁਤ ਕੁਝ ਸੋਚਦਾ ਸਮਝਦਾ ਹੈ।
ਬਿਲਕੁਲ ਜੀ, ਇਹੀ ਸਾਡੀ ਸੰਗਰਾਂਦ ਦਾ ਮਤਲਬ ਵੀ ਮੈਸੇਜ ਹੈਗਾ ਵੀ ਜ਼ਿੰਦਗੀ ਦੇ ਵਿੱਚ ਉਤਾਰ ਚੜ੍ਹਾਅ ਆਉਂਦੇ ਰਹਿੰਦੇ ਨੇ, ਦੁੱਖ ਸੁੱਖ ਆਉਂਦੇ ਰਹਿੰਦੇ ਨੇ, ਪਰ ਸਾਰੀਆਂ ਚੀਜ਼ਾਂ ਭੁਲਾ ਕੇ ਖੁਸ਼ੀ, ਪਿਆਰ, ਮੁਹੱਬਤ ਰੱਖਣੀ ਚਾਹੀਦੀ ਹੈ ਤਾਂ ਕਿ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੀ ਸੰਗਰਾਂਦ ਹੋਵੇ।
ਵੀ ਜਿਹੜਾ ਇੱਕ ਸੈਕਿੰਡ, ਇੱਕ ਮਿੰਟ ਹੁੰਦਾ, ਜੇਕਰ ਅਸੀਂ ਉਸ ਨੂੰ ਕੰਟਰੋਲ ਕਰ ਲਈਏ ਤਾਂ ਬੰਦਾ ਜਿੱਤ ਜਾਂਦਾ ਜ਼ਿੰਦਗੀ 'ਚ।
ਬਿਲਕੁਲ ਜੀ, ਮਨ ਜੀਤੇ ਜਗ ਜੀਤ, ਮੈਂ ਹਮੇਸ਼ਾ ਕਹਿਣਾ ਜੀ, ਉਹ ਮਨ ਦੇ ਉੱਤੇ ਕੰਟਰੋਲ ਹੋਣਾ ਚਾਹੀਦਾ। ਗੁੱਸੇ ਨਾਲ ਲਏ ਫੈਸਲੇ ਕਦੇ ਵੀ ਠੀਕ ਨਹੀਂ ਹੁੰਦੇ। ਆਪਦੇ ਆਪ ਨੂੰ ਕਾਮ ਕਰਕੇ ਹਮੇਸ਼ਾ ਸੋਚ ਸਮਝ ਕੇ ਫਿਰ ਕੋਈ ਫੈਸਲਾ ਲੈਣਾ ਚਾਹੀਦਾ।
ਇੱਕ ਜਿਹੜਾ ਤੁਸੀਂ ਉਹ ਬੋਲਿਆ ਸੀ, ਜਿਹੜਾ ਤੁਹਾਡੇ ਬਾਪ ਨੇ ਉਹ ਸਿਖਾਇਆ ਸੀ, ਉਹ ਯਾਦ ਹੈਗੀ ਕਵਿਤਾ ਦੀ ਲਾਈਨ?
ਹਾਂਜੀ, ਕਿ ਤੂੰ ਬਦਲਦੀਆਂ ਰੁੱਤਾਂ ਦੀ ਪਰਵਾਹ ਨਾ ਕਰ, ਭਾਵੇਂ ਖਿੜਕੇ ਫੁੱਲ ਕੁਮਲਾ ਜਾਂਦੇ ਨੇ। ਸੁੱਕੀ ਟਹਿਣੀ ਤੇ ਫੁੱਟਦੇ ਨੇ ਪੱਤੇ ਇੱਕ ਦਿਨ, ਮਿੱਟੀ ਹੋਏ ਪੁੰਗਰ ਕੇ ਆ ਜਾਂਦੇ ਨੇ।
ਬਿਲਕੁਲ, thank you so much ਭਾਜੀ।
Thank you ਜੀ, thank you.